ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ Subscribe ਜ਼ਰੂਰ ਕਰ ਲਓ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਆ ਕਿ ਪਹਿਲਾਂ ਆਪਾਂ ਜਿਹੜੇ ਕਮੈਂਟ ਆਉਂਦੇ ਸੀ ਆਪਾਂ ਨੂੰ, ਆਪਾਂ ਕਹਾਣੀ ਦੇ ਸ਼ੁਰੂ 'ਚ ਬੋਲਦੇ ਸੀ ਉਹਨਾਂ ਦੇ ਨਾਮ, ਪਰ ਮੈਨੂੰ ਨਾ ਕਈ ਸੁਝਾਅ ਆਏ ਨੇ ਇਸ ਬਾਬਤ ਕਿ ਜਿਹੜੇ ਕਮੈਂਟ ਨੇ ਉਹ ਕਈ ਵਾਰੀ ਕਿਸੇ ਨੇ ਵੀਡੀਓ ਵੇਖੀ ਨਹੀਂ ਹੁੰਦੀ। ਜਿਹੜੇ ਆਪਣੇ ਪੱਕੇ ਸਬਸਕ੍ਰਾਈਬਰ ਨੇ, ਜਿਨ੍ਹਾਂ ਨੇ ਵੀਡੀਓ ਵੇਖਣੀ ਹੁੰਦੀ ਆ, ਕਿਉਂਕਿ ਜ਼ਰੂਰੀ ਨਹੀਂ ਵੀ ਜਦੋਂ ਮੈਂ ਵੀਡੀਓ ਅਪਲੋਡ ਕਰਦੀ ਆ ਉਦੋਂ ਹੀ ਸਾਰੇ ਵੇਖਦੇ ਆ, ਉਸ ਤੋਂ ਬਾਅਦ ਜਦੋਂ ਟਾਈਮ ਲੱਗਦਾ ਫਿਰ ਅੱਧੇ ਕੁ ਕਮੈਂਟ ਆ ਜਿਹੜੇ ਬਾਅਦ ਚ ਆਉਂਦੇ ਆ। ਹੁਣ ਆਪਾਂ ਕਮੈਂਟ ਰੀਡ ਕਰਨੇ ਆ ਜਿਹੜੇ ਹਰ ਹਫਤੇ ਦੇ ਵਿੱਚ ਆਪਾਂ ਦੋ ਦਿਨ ਕਰਿਆ ਕਰਾਂਗੇ ਤੇ ਆਪਾਂ ਲਾਈਵ ਹੋਇਆ ਕਰਾਂਗੇ। ਲਾਈਵ ਦੇ ਵਿੱਚ ਆਪਾਂ ਕਮੈਂਟ ਪੜ੍ਹਿਆ ਕਰਾਂਗੇ, ਨਾਲੇ ਲਾਈਵ ਦੇ ਵਿੱਚ ਕਮੈਂਟ ਪੜ੍ਹ ਕੇ ਉਹਦਾ ਜਿਹੜਾ ਰਿਪਲਾਈ ਆ ਉਹ ਨਾਲ ਦੀ ਨਾਲ ਹੋ ਜਿਆ ਕਰੂਗਾ। ਇਸ ਕਰਕੇ ਹੁਣ ਆਪਾਂ ਕਹਾਣੀ ਦੇ ਸ਼ੁਰੂ ਦੇ ਵਿੱਚ ਕਮੈਂਟ ਨਹੀਂ ਪੜ੍ਹਿਆ ਕਰਾਂਗੇ। ਆਪਣੀ ਅੱਜ ਦੀ ਕਹਾਣੀ ਆ ਇੱਕ ਪਤਨੀ ਨੇ ਆਪਣੇ ਪਤੀ ਨਾਲ ਕਿਵੇਂ ਕੀਤਾ ਧੋਖਾ ਤੇ ਬਾਅਦ ਦੇ ਵਿੱਚ ਉਹਦੇ ਨਾਲ ਜੋ ਹੋਇਆ। ਕਹਾਣੀ ਬਹੁਤ ਸੋਹਣੀ ਆ, ਬਹੁਤ ਸਿੱਖਿਆ ਦੇਣ ਵਾਲੀ ਆ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਿਓ ਤੇ ਕਹਾਣੀ ਸੁਣਨ ਤੋਂ ਪਹਿਲਾਂ ਚੈਨਲ ਨੂੰ Subscribe ਜ਼ਰੂਰ ਕਰ ਲਓ। ਆਪਣੀ ਅੱਜ ਦੀ ਜਿਹੜੀ ਕਹਾਣੀ ਆ, ਰਾਣੀ ਨਾਂ ਦੀ ਇੱਕ ਕੁੜੀ ਦੀ ਕਹਾਣੀ ਆ। ਇੱਕ ਕੁੜੀ ਨੇ ਕਿਵੇਂ ਆਪਣੇ ਪਤੀ ਨੂੰ ਵਿਸ਼ਵਾਸ 'ਚ ਲੈ ਕੇ ਬਾਅਦ ਵਿੱਚ ਉਹਦੇ ਨਾਲ ਧੋਖਾ ਕੀਤਾ। ਕਹਾਣੀ ਬਹੁਤ ਸੋਹਣੀ ਆ, ਕਹਾਣੀ ਸੁਣ ਕੇ ਤੁਹਾਨੂੰ ਬਹੁਤ ਸਿੱਖਿਆ ਮਿਲੂਗੀ। ਰਾਣੀ ਜਦੋਂ ਪਲੱਸ ਟੂ ਕਰ ਲੈਂਦੀ ਆ ਤਾਂ ਉਹ ਆਪਣੇ ਡੈਡੀ ਨੂੰ ਕਹਿੰਦੀ ਆ ਕਿ ਡੈਡੀ ਮੈਂ ਅੱਗੇ ਪੜ੍ਹਨਾ ਚਾਹੁੰਦੀ ਆ, ਪਰ ਉਹਦੇ ਡੈਡੀ ਕਹਿੰਦੇ ਵੀ ਦੇਖ ਪੁੱਤ, ਆਪਣੀ ਇੰਨੀ ਹੈਸੀਅਤ ਨਹੀਂ ਕਿ ਮੈਂ ਤੇਰੀਆਂ ਫੀਸਾਂ ਭਰ ਸਕਾਂ, ਵੀ ਹੁਣ ਤੇਰੀ ਵਿਆਹ ਦੀ ਉਮਰ ਆ, ਮੈਂ ਤਾਂ ਰਿਸ਼ਤਾ ਲੱਭਦਾ ਤੇਰੇ ਵਾਸਤੇ, ਜਿਹੜਾ ਖਰਚ ਮੈਂ ਤੇਰੀ ਪੜ੍ਹਾਈ ਤੇ ਕਰੂੰ ਉਹੀ ਮੈਂ ਤੇਰੇ ਵਿਆਹ ਤੇ ਕਰੂੰ। ਚਲੋ ਜਦੋਂ ਉਹਦਾ ਪਿਓ ਇਹ ਕਹਿ ਦਿੰਦਾ ਤਾਂ ਉਹ ਜ਼ਿਆਦਾ ਨਹੀਂ ਜਿੱਦ ਕਰਦੀ, ਉਹਦੇ ਲਈ ਰਿਸ਼ਤਾ ਵੇਖਿਆ ਜਾਂਦਾ, ਰਿਸ਼ਤਾ ਵੇਖ ਕੇ ਉਹਦਾ ਵਿਆਹ ਕਰ ਦਿੱਤਾ ਜਾਂਦਾ। ਜਿਹੜੇ ਘਰੇ ਉਹ ਵਿਆਹੀ ਜਾਂਦੀ ਆ ਉਹ ਵੀ ਇੱਕ ਮੱਧ ਵਰਗੀ ਪਰਿਵਾਰ ਸੀ। ਉਹਦੇ ਘਰ ਵਾਲੇ ਕੋਲੇ ਦੋ ਕਿੱਲੇ ਜ਼ਮੀਨ ਦੇ ਸੀ ਤੇ ਉਹਨਾਂ ਤੇ ਉਹ ਖੇਤੀ ਕਰਦਾ ਸੀ। ਉਹ ਪੜ੍ਹਿਆ ਤਾਂ ਦਸ ਸੀ, ਪਰ ਉਹ ਪੜ੍ਹਾਈ ਦੇ ਵਿੱਚ ਜ਼ਿਆਦਾ ਹੁਸ਼ਿਆਰ ਨਹੀਂ ਸੀ। ਉਹਦੇ ਮਾਂ ਪਿਓ ਆ ਜਿਹੜੇ ਕਾਫੀ ਬਜ਼ੁਰਗ ਸੀ ਤੇ ਉਹਦੇ ਵਿਆਹ ਤੋਂ ਛੇ ਮਹੀਨਿਆਂ ਦੇ ਅੰਦਰ ਅੰਦਰ ਹੀ ਉਹਦੇ ਦੋਨੇ ਮਾਤਾ ਪਿਤਾ ਦੀ ਮੌਤ ਹੋ ਜਾਂਦੀ ਆ। ਮੌਤ ਤੋਂ ਬਾਅਦ ਜਿਹੜੀ ਰਾਣੀ ਉਹ ਘਰ 'ਚ ਇਕੱਲੀ ਰਹਿ ਜਾਂਦੀ ਆ। ਉਹਦੇ ਘਰ ਵਾਲਾ ਖੇਤ ਚਲਿਆ ਜਾਂਦਾ ਕੰਮ ਕਰਨ ਤੇ ਰਾਣੀ ਨਾ ਇਕੱਲਾਪਣ ਮਹਿਸੂਸ ਕਰਦੀ ਆ। ਜਦੋਂ ਉਹਦਾ ਵਿਆਹ ਹੋਇਆ ਉਦੋਂ ਤਾਂ ਚੱਲ ਉਹਦੇ ਸੱਸ ਸਹੁਰਾ ਹੈਗੇ ਸੀ ਤੇ ਉਹ ਹੈਗੇ ਵੀ ਬਜ਼ੁਰਗ ਸੀ, ਉਹਦਾ ਉਹਨਾਂ ਨਾਲ ਦਿਨ ਨਿਕਲ ਜਾਂਦਾ ਸੀ ਤੇ ਕੰਮ ਧੰਦੇ ਕਰਦੀ, ਉਹਨਾਂ ਨੂੰ ਨਵਾਉਂਦੀ ਧਵਾਉਂਦੀ, ਉਹਨਾਂ ਦੀ ਸੇਵਾ ਕਰਦੀ। ਤੇ ਜਦੋਂ ਉਹ ਇਕੱਲੀ ਰਹਿ ਗਈ ਉਸ ਤੋਂ ਬਾਅਦ ਉਹ ਇੱਕ ਦਿਨ ਆਪਣੇ ਪਤੀ ਨਾਲ ਗੱਲਾਂ ਕਰਦੀ ਆ, ਕਹਿੰਦੀ ਜੱਗੀ ਮੈਂ ਨਾ ਪੜ੍ਹਦੀ ਹੁੰਦੀ ਸੀ, ਮੈਂ ਬਹੁਤ ਹੁਸ਼ਿਆਰ ਸੀ ਪੜ੍ਹਾਈ 'ਚ, ਵੀ ਜੇ ਮੈਨੂੰ ਪੂਰਾ ਮੌਕਾ ਮਿਲਿਆ ਹੁੰਦਾ ਤਾਂ ਮੈਂ ਜ਼ਿੰਦਗੀ 'ਚ ਜ਼ਰੂਰ ਕੁਝ ਨਾ ਕੁਝ ਬਣਦੀ, ਵੀ ਮੈਨੂੰ ਸ਼ੌਂਕ ਵੀ ਬਹੁਤ ਸੀ ਪੜ੍ਹਨ ਦਾ।
ਉਹ ਕਹਿੰਦਾ ਵੀ ਦੇਖ ਰਾਣੀ, ਮੈਂ ਪੜ੍ਹਾਈ 'ਚ ਤਾਂ ਕੋਈ ਬਹੁਤਾ ਹੁਸ਼ਿਆਰ ਨਹੀਂ ਸੀ, ਵੀ ਮੈਂ ਆਪਣੇ ਮਾਤਾ ਪਿਤਾ ਦੀ ਇਕਲੌਤੀ ਔਲਾਦ ਸੀ ਤੇ ਮੇਰੇ ਮਾਤਾ ਪਿਤਾ ਨਾ ਦੋਨੋਂ ਹੀ ਬਿਮਾਰ ਰਹਿੰਦੇ ਸੀ ਜਦੋਂ ਮੈਂ ਛੋਟਾ ਸੀ, ਤੇ ਜਦੋਂ ਕਦੇ ਬੇਬੇ ਬਿਮਾਰ ਹੋ ਜਾਂਦੀ ਜਾਂ ਬਾਪੂ ਬਿਮਾਰ ਹੋ ਜਾਂਦਾ, ਮੈਨੂੰ ਘਰੇ ਰਹਿਣਾ ਪੈਂਦਾ ਤੇ ਸਕੂਲੋਂ ਆ ਕੇ ਵੀ ਮੈਨੂੰ ਘਰ ਦੇ ਕੰਮ ਤੇ ਕਦੇ ਖੇਤੀ ਦੇ ਕੰਮ ਕਰਾਉਣੇ ਪੈਂਦੇ ਸੀ ਨਾਲ। ਇਸ ਕਰਕੇ ਕਹਿੰਦਾ ਮੇਰਾ ਪੜ੍ਹਾਈ 'ਚ ਕੋਈ ਇੰਟਰਸਟ ਨਹੀਂ ਬਣਿਆ। ਬਸ ਕਹਿੰਦਾ ਜਿਵੇਂ ਆਪਣੇ ਪਰਿਵਾਰ 'ਚ ਹੁੰਦਾਗਾ ਵੀ ਦਸ ਪੜ੍ਹ ਲਏ ਮੁੰਡਾ ਬਹੁਤ ਆ, ਹਿਸਾਬ ਕਿਤਾਬ ਕਰਨ ਜੋਗਾ ਹੋ ਜੂ। ਕਹਿੰਦਾ ਮੈਂ ਦਸਵੀਂ ਦਾ ਤਾਂ ਮੇਰੇ ਕੋਲੇ ਸਰਟੀਫਿਕੇਟ ਹੀ ਆ ਇਕੱਲਾ, ਵੀ ਮੈਂ ਹੈਗਾ ਤਾਂ ਹਿਸਾਬ ਕਿਤਾਬ ਕਰਨ ਜੋਗਾ ਹੀ ਆ। ਉਹ ਕਹਿੰਦੀ ਵੀ ਜੇ ਤੁਹਾਨੂੰ ਮੇਰੀ ਗੱਲ ਬੁਰੀ ਨਾ ਲੱਗੇ ਤਾਂ ਕੀ ਮੈਂ ਹੁਣ ਪੜ੍ਹ ਸਕਦੀ ਹਾਂ? ਵੀ ਜੇ ਮੈਂ ਪੜ੍ਹ ਕੇ ਵਧੀਆ ਨੌਕਰੀ ਲੱਗ ਗਈ ਤਾਂ ਆਪਣੀ ਦੋਨਾਂ ਦੀ ਜ਼ਿੰਦਗੀ ਬਣ ਜੂ। ਉਹ ਕਹਿੰਦਾ ਵੀ ਦੇਖ ਰਾਣੀ, ਵੈਸੇ ਤਾਂ ਆਪਣੀ ਇੰਨੀ ਹੈਸੀਅਤ ਹੈ ਨਹੀਂ, ਆਪਣਾ ਗੁਜ਼ਾਰਾ ਹੀ ਮਸਾਂ ਚੱਲਦਾ, ਪਰ ਫਿਰ ਵੀ ਜੇ ਤੂੰ ਚਾਹੁੰਦੀ ਆ, ਜੇ ਤੇਰੀ ਇੱਛਾ ਹੈਗੀ ਆ ਤਾਂ ਮੈਂ ਤੈਨੂੰ ਪੜ੍ਹਾ ਦੂੰਗਾ, ਚਾਹੇ ਮੈਂ ਕਰਜ਼ਾ ਚੁੱਕਾਂ, ਕੁਛ ਵੀ ਕਰਾਂ, ਪਰ ਤੂੰ ਮਿਹਨਤ ਨਾਲ ਪੜ੍ਹੀਂ। ਉਹ ਕਹਿੰਦੀ ਹਾਂ। ਚਲੋ ਪਲੱਸ ਟੂ ਉਹਦੀ ਹੈਗੀ ਸੀ ਤੇ ਉਹਨੇ ਗ੍ਰੈਜੂਏਸ਼ਨ ਕਰਾਤੀ ਉਹਨੂੰ। ਗ੍ਰੈਜੂਏਸ਼ਨ ਤਾਂ ਚਲੋ ਸਮੈਸਟਰ ਵਾਈਜ਼ ਫੀਸਾਂ ਘੱਟ ਹੁੰਦੀਆਂ, ਉਹਨੇ ਭਰਤੀਆਂ। ਉਸ ਤੋਂ ਬਾਅਦ ਉਹ ਕਹਿੰਦੀ ਵੀ ਮੈਂ ਟੈਸਟ ਦੀ ਤਿਆਰੀ ਕਰਨੀ ਆ, ਬੈਂਕ ਵਗੈਰਾ ਦੀਆਂ ਜਿਹੜੀਆਂ ਪੋਸਟਾਂ ਆਉਂਦੀਆਂ ਨੇ, ਵੀ ਮੈਂ ਤਿਆਰੀ ਕਰ ਲੈਂਦੀ ਆ। ਤੇ ਉਹਨੇ ਇੱਕ ਸਾਲ ਪੂਰਾ ਦਿਲ ਲਾ ਕੇ ਤਿਆਰੀ ਕੀਤੀ ਤੇ ਉਹਦੇ ਘਰ ਵਾਲੇ ਨੇ ਵੀ ਕਦੇ ਮੱਥੇ ਵੱਟ ਨਹੀਂ ਪਾਇਆ ਸੀ ਫੀਸਾਂ ਭਰਨ ਵੇਲੇ, ਤੇ ਰਾਣੀ ਨੇ ਵੀ ਪੂਰੀ ਸਖਤ ਮਿਹਨਤ ਕੀਤੀ ਦਿਲੋਂ, ਤੇ ਉਹਨੂੰ ਇੱਕ ਸਾਲ ਬਾਅਦ ਬੈਂਕ ਦੇ ਵਿੱਚ ਨੌਕਰੀ ਮਿਲ ਗਈ। ਜਦੋਂ ਨੌਕਰੀ ਮਿਲੀ ਤਾਂ ਉਹਨਾਂ ਦੀ ਜ਼ਿੰਦਗੀ ਬਦਲਣੀ ਸੀ। ਦੋ ਚਾਰ ਮਹੀਨਿਆਂ 'ਚ ਉਹ ਸੈੱਟ ਹੋ ਗਏ, ਉਹਨਾਂ ਨੇ ਵਧੀਆ ਘਰ ਬਣਾ ਲਿਆ, ਕਰਜ਼ਾ ਲੈ ਲਿਆ, ਚਲੋ ਹਨਾ ਵੀ ਤਨਖਾਹ ਦੇ ਕੱਟਿਆ ਜਾਊਗਾ, ਜਿਵੇਂ ਆਪਾਂ ਲੋਨ ਲੈ ਲੈਂਦੇ ਆ। ਇੱਕ ਮਤਲਬ ਕਹਿਣ ਤੋਂ ਭਾਵ ਉਹਨਾਂ ਦੀ ਜ਼ਿੰਦਗੀ ਵਧੀਆ ਸ਼ੁਰੂ ਹੋ ਗਈ। ਚਲੋ ਰਾਣੀ ਡਿਊਟੀ ਜਾਇਆ ਕਰੇ, ਘਰ ਦਾ ਜਿੰਨਾ ਕੰਮ ਸੀ ਉਹ ਕਰ ਜਿਆ ਕਰੇ, ਉਹਦੇ ਘਰ ਵਾਲਾ ਵਿਚਾਰਾ ਖੇਤੀ ਕਰਿਆ ਕਰੇ, ਐਦਾਂ ਹੀ ਸੋਹਣੇ ਦਿਨ ਨਿਕਲਣ ਲੱਗੇ। ਨੌਕਰੀ ਲੱਗਣ ਤੋਂ ਛੇ ਕੁ ਮਹੀਨੇ ਬਾਅਦ ਜਿਹੜੀ ਰਾਣੀ ਸੀ ਉਹਦਾ ਨਾ ਰਵੱਈਆ ਆਪਣੇ ਘਰ ਵਾਲੇ ਜੱਗੀ ਪ੍ਰਤੀ ਬਦਲਣ ਲੱਗ ਗਿਆ। ਉਹ ਉਹਨੂੰ ਹਰ ਇੱਕ ਗੱਲ ਤੇ ਟੋਕਣ ਰੋਕਣ ਲੱਗ ਗਈ, ਉਹਦੇ ਕੱਪੜੇ ਲੀੜੇ ਪਾਉਣ ਦੇ ਢੰਗ 'ਚ, ਉਹਨੂੰ ਬੋਲਣ 'ਚ, ਉਹਨੂੰ ਘਰ ਦੇ ਕੰਮਾਂ 'ਚ ਵੀ ਹਰ ਇੱਕ ਗੱਲ 'ਚ ਆਖਿਆ ਕਰੇ ਵੀ ਜੱਗੀ ਤੈਨੂੰ ਪਤਾ ਨਹੀਂ, ਤੂੰ ਤਾਂ ਅਨਪੜ੍ਹ ਗਵਾਰ ਆ, ਤੂੰ ਤਾਂ ਅਨਪੜ੍ਹ ਐ, ਤੈਨੂੰ ਤਾਂ ਐਂ ਨਹੀਂ ਪਤਾ। ਉਹ ਸੋਚਿਆ ਕਰੇ ਜੱਗੀ ਵੀ ਉਹੀ ਰਾਣੀ ਆ ਇਹ, ਵੀ ਮੈਨੂੰ ਐਂ ਕਹਿੰਦੀ ਆ, ਪਰ ਉਹਨੇ ਕਦੇ ਗੁੱਸਾ ਨਹੀਂ ਕੀਤਾ ਸੀ। ਉਹ ਕਹਿ ਦਿੰਦਾ ਸੀ ਵੀ ਹੁਣ ਤੁਸੀਂ ਸਰਕਾਰੀ ਨੌਕਰੀ ਕਰਦੇ ਹੋ ਬੈਂਕ ਦੇ ਵਿੱਚ ਤੇ ਮੈਂ ਅਨਪੜ੍ਹ, ਵੀ ਮੈਂ ਤਾਂ ਤੈਨੂੰ ਗਵਾਰ ਲੱਗਣਾ ਹੀ ਆ। ਐਂ ਕਹਿ ਕੇ ਨਾ ਉਹ ਵਿਚਾਰਾ ਹੱਸ ਕੇ ਟਾਲ ਦਿੰਦਾ ਸੀ। ਪਰ ਉਹ ਕਹਿੰਦੀ ਵੀ ਜੱਗੀ ਤੁਹਾਡੀਆਂ ਆਦਤਾਂ ਨਾ ਬਹੁਤ ਵਿਗੜੀਆਂ ਹੋਈਆਂ ਨੇ, ਤੁਸੀਂ ਆਪਣੀਆਂ ਆਦਤਾਂ ਸੁਧਾਰੋ, ਵੀ ਮੈਨੂੰ ਬਾਹਰ ਜਦੋਂ ਮੈਂ ਤੁਹਾਡੇ ਨਾਲ ਜਾਊਂਗੀ ਕਿਤੇ ਤੇ ਮੈਨੂੰ ਇਸ ਗੱਲ ਦੀ ਸ਼ਰਮ ਆਊਗੀ ਕਿ ਤੁਸੀਂ ਮੇਰੇ ਪਤੀ ਹੋ। ਉਹ ਬੋਲਿਆ ਤਾਂ ਕੁਝ ਹੈ ਨਹੀਂ, ਪਰ ਉਹ ਚੁੱਪ ਕਰ ਗਿਆ ਤੇ ਥੋੜਾ ਨਰਵਸ ਹੋ ਗਿਆ। ਉਹ ਕਹਿੰਦਾ ਵੀ ਠੀਕ ਹੈ ਰਾਣੀ, ਜਿਵੇਂ ਤੂੰ ਕਹੇਂਗੀ ਮੈਂ ਉਵੇਂ ਕਰ ਲੂੰ। ਐਦਾਂ ਕਰਦੇ ਕਰਦੇ ਉਹਦਾ ਨਾ ਐਟੀਟਿਊਡ ਬਦਲਦਾ ਗਿਆ ਕੁੜੀ ਦਾ।
ਮੈਂ ਨਾ ਇੱਕ ਵਾਰ ਸੁਣੀ ਸੀ ਕਿਸੇ ਤੋਂ ਗੱਲ ਕਿ ਜਿਹੜੀਆਂ ਔਰਤਾਂ ਹੁੰਦੀਆਂ, ਇਹ ਇਹਨਾਂ ਦੇ ਵਿੱਚ ਈਗੋ ਛੇਤੀ ਆ ਜਾਂਦੀ ਆ। ਜੇ ਇਹ ਆਪਦੇ ਘਰ ਵਾਲੇ ਤੋਂ ਵੱਧ ਪੜ੍ਹੀਆਂ ਲਿਖੀਆਂ ਨੇ ਜਾਂ ਵੱਧ ਕਮਾਉਂਦੀਆਂ ਨੇ, ਤਾਂ ਇਹਨਾਂ ਦੇ ਵਿੱਚ ਈਗੋ ਆਉਂਦੀ ਆ ਤੇ ਇਹ ਇਸ ਗੱਲ ਦਾ ਪ੍ਰਭਾਵ ਪਾਉਣਾ ਚਾਹੁੰਦੀਆਂ ਹੁੰਦੀਆਂ ਆਪਣੇ ਪਤੀ ਤੇ। ਪਰ ਸਾਰੀਆਂ ਔਰਤਾਂ ਨਹੀਂ, ਕੁਛ ਕੁ ਪਰਸੈਂਟ ਔਰਤਾਂ। ਤੇ ਇਹ ਗੱਲ ਹੈਗੀ ਵੀ ਆ, ਆਪਾਂ ਅੱਖੀਂ ਵੇਖਦੇ ਆ, ਬਹੁਤ ਸਾਰੇ ਘਰਾਂ ਦੇ ਵਿੱਚ ਇਦਾਂ ਹੁੰਦਾ, ਪਰ ਸਾਰੀਆਂ ਔਰਤਾਂ ਦੀ ਗੱਲ ਨਹੀਂ ਮੈਂ ਕਰ ਰਹੀ, ਕੁਛ ਕੁ ਪਰਸੈਂਟ ਔਰਤਾਂ ਨੇ। ਤੇ ਜਿਹੜੇ ਇਹ ਇਸ ਤਰ੍ਹਾਂ ਦੇ ਸਰਵੇ ਹੁੰਦੇ ਆ ਨਾ, ਅੰਕੜੇ ਕੱਢੇ ਜਾਂਦੇ ਆ, ਉਹ ਸਹੀ ਹੁੰਦੇ ਆ। ਇਹ ਕਿਤੇ ਨਾ ਕਿਤੇ ਵਾਪਰੀਆਂ ਹੁੰਦੀਆਂ ਚੀਜ਼ਾਂ, ਉਹਨਾਂ ਤੋਂ ਹੀ ਸਰਵੇ ਕੀਤਾ ਜਾਂਦਾ ਤੇ ਅੰਕੜੇ ਕੱਢੇ ਜਾਂਦੇ ਆ। ਉਹੀ ਸੇਮ ਸਥਿਤੀ ਰਾਣੀ ਦੀ ਹੋ ਗਈ ਸੀ। ਰਾਣੀ ਆਪਣੇ ਆਪ ਨੂੰ ਪੜ੍ਹੀ ਲਿਖੀ ਮਾਡਰਨ ਸਮਝਣ ਲੱਗ ਗਈ ਤੇ ਆਪਦੇ ਘਰ ਵਾਲੇ ਨੂੰ ਉਹ ਹਰ ਗੱਲ ਤੇ ਡੀਗਰੇਡ ਕਰਿਆ ਕਰੇ। ਜਦੋਂ ਤਾਂ ਇੰਨੀ ਕੁ ਗੱਲ ਸੀ ਘਰ ਦੇ ਵਿੱਚ ਟੋਕ ਟਕਾਈ ਦੀ ਜਾਂ ਉਹਦੀ, ਉੱਥੇ ਤਾਂ ਜੱਗੀ ਚੁੱਪ ਕਰ ਜਾਂਦਾ ਸੀ। ਪਰ ਉਸ ਤੋਂ ਬਾਅਦ ਰਾਣੀ ਆ ਜਿਹੜੀ, ਉਹ ਹੋਰ ਵੀ ਜ਼ਿਆਦਾ ਓਪਨ ਹੁੰਦੀ ਗਈ। ਉਹਨੇ ਜਿਵੇਂ ਜ਼ਿਆਦਾ ਫੈਸ਼ਨ ਕਰਨੇ, ਆਪਣੀ ਮਰਜ਼ੀ ਕਰਨੀ, ਹਰ ਇੱਕ ਕੰਮ 'ਚ ਜਾਣਾ ਉਹਨੇ ਡਿਊਟੀ ਤੇ, ਡਿਊਟੀ ਤੋਂ ਲੇਟ ਆਉਣਾ। ਫਿਰ ਹੁਣ ਜਦੋਂ ਇੱਕ ਪਰਿਵਾਰ ਆ, ਇੱਕ ਪਤੀ ਆ, ਪਤੀ ਪਤਨੀ ਨੂੰ ਇੱਕ ਦੂਜੇ ਤੇ ਹੱਕ ਹੁੰਦਾ, ਪੁੱਛ ਸਕਦੇ ਹੁੰਦੇ ਆ। ਤੇ ਜੇ ਜੱਗੀ ਪੁੱਛਿਆ ਕਰੇ ਵੀ ਤੂੰ ਲੇਟ ਕਿਉਂ ਆਈ ਆ, ਤਾਂ ਉਹ ਕਹਦੇ ਕਰੇ ਵੀ ਤੈਨੂੰ ਕੀ ਪਤਾ, ਤੂੰ ਤਾਂ ਪੇਂਡੂ ਹੈਗਾ, ਖੇਤਾਂ 'ਚੋਂ ਤਾਂ ਤੂੰ ਕਦੇ ਨਿਕਲਿਆ ਨਹੀਂ, ਤੈਨੂੰ ਕੀ ਪਤਾ ਨੌਕਰੀਆਂ ਕਿਵੇਂ ਹੁੰਦੀਆਂ, ਡਿਊਟੀਆਂ ਕਿਵੇਂ ਹੁੰਦੀਆਂ। ਜੱਗੀ ਨਾ ਸੋਚ ਕੇ ਜੇ ਚੁੱਪ ਕਰ ਜਿਆ ਕਰੇ, ਪਰ ਉਹ ਇੰਨਾ ਨਰਮ ਸੀ, ਉਹਨੇ ਕਦੇ ਕੁਛ ਨਾ ਕਿਹਾ। ਹੌਲੀ ਹੌਲੀ ਇੱਕ ਦਿਨ ਰਾਣੀ ਨੇ ਜੱਗੀ ਨੂੰ ਇਹੋ ਜਿਹਾ ਧੱਕਾ ਦਿੱਤਾ, ਸ਼ੌਕ ਦਿੱਤਾ, ਮਤਲਬ ਕਿਹਾ ਕਿ ਜੱਗੀ, ਮੈਂ ਤੇਰੇ ਨਾਲ ਰਹਿਣਾ ਨਹੀਂ ਚਾਹੁੰਦੀ। ਉਹ ਕਹਿੰਦਾ ਵੀ ਕੀ ਗੱਲ ਰਾਣੀ, ਤੂੰ ਇਹ ਕੀ ਕਹਿ ਰਹੀ ਆ? ਵੀ ਵੀ ਜਦੋਂ ਤੇਰੇ ਯਾਦ ਆ ਜਦੋਂ ਤੂੰ ਮੇਰੇ ਤੋਂ ਤਰਲੇ ਪਾ ਕੇ ਪੜ੍ਹਾਈ ਦੇ ਤੇ ਨੌਕਰੀ ਲਈ ਸੀ, ਤੇ ਤੂੰ ਇਹ ਕਿਹਾ ਸੀ ਵੀ ਆਪਣੀ ਜ਼ਿੰਦਗੀ ਸੰਵਰ ਜੂ, ਵੀ ਜਿੱਦਣ ਦੀ ਤੈਨੂੰ ਨੌਕਰੀ ਮਿਲੀ ਆਪਣੀ ਜ਼ਿੰਦਗੀ ਸੰਵਰਨ ਦੀ ਬਜਾਏ ਉਲਝ ਗਈ ਆ, ਵੀ ਪਹਿਲਾਂ ਤਾਂ ਤੂੰ ਵਧੀਆ ਸੀ, ਹੁਣ ਤਾਂ ਤੇਰੇ 'ਚ ਬਹੁਤ ਫਰਕ ਪੈ ਗਿਆ। ਕਹਿੰਦੀ ਨਹੀਂ, ਮੈਂ ਨਾ ਤੇਰੇ ਵਰਗੇ ਅਨਪੜ੍ਹ ਬੰਦੇ ਨਾਲ ਸਾਰੀ ਜ਼ਿੰਦਗੀ ਨਹੀਂ ਕੱਢ ਸਕਦੀ, ਕਹਿੰਦੀ ਮੈਂ ਵੇਖ ਲਿਆ। ਉਹ ਕਹਿੰਦਾ ਵੀ ਹੈਗਾ ਤਾਂ ਮੈਂ ਉਦੋਂ ਵੀ ਇਹੋ ਜਿਹੀ ਸੀ, ਹੁਣ ਵੀ, ਵੀ ਹੁਣ ਤੈਨੂੰ ਨੌਕਰੀ ਲੱਗ ਗਈ ਤੇ ਹੁਣ ਤੂੰ ਇਹ ਗੱਲਾਂ ਤੇ ਆ ਗਈ। ਐਦਾਂ ਗੱਲਾਂ ਕਰਦੇ ਕਰਦੇ ਉਹ ਕਹਿੰਦਾ ਵੀ ਦੇਖ ਰਾਣੀ, ਮੈਂ ਤਾਂ ਤੇਰੇ ਨਾਲ ਵਿਆਹ ਕਰਵਾਇਆ, ਚਾਰ ਲਾਵਾਂ ਲਈਆਂ ਨੇ, ਤਲਾਕ ਤਾਂ ਮੈਂ ਤੈਨੂੰ ਦਿੰਦਾ ਨਹੀਂ, ਬਾਕੀ ਤੇਰੀ ਮਰਜ਼ੀ ਆ, ਚੱਲ ਜੇ ਤੂੰ ਕਹਿਣੀ ਆ ਮੈਂ ਅਨਪੜ੍ਹ ਪੇਂਡੂ ਆ, ਵੀ ਰਹਿਣਾ ਤਾਂ ਮੈਂ ਉਹੋ ਜਿਹਾ ਹੀ ਆ, ਪਰ ਮੈਂ ਨਾ ਤੈਨੂੰ ਤਲਾਕ ਨਹੀਂ ਦੇ ਸਕਦਾ, ਵੀ ਤਲਾਕ ਵਾਲੀ ਰੀਤ ਸਾਡੇ ਪਰਿਵਾਰ 'ਚ ਹੈ ਨਹੀਂ, ਵੀ ਜੇ ਤੈਨੂੰ ਮੈਂ ਜ਼ਿਆਦਾ ਚੰਗਾ ਨਹੀਂ ਲੱਗਦਾ ਤਾਂ ਤੂੰ ਮੈਨੂੰ ਚੱਲ ਘੱਟ ਬੁਲਾ ਲਿਆ ਕਰ, ਵੀ ਜੇ ਤੈਨੂੰ ਕੋਈ ਕੰਮ ਦੀ ਦਿੱਕਤ ਆ, ਘਰ ਦਾ ਕੰਮ ਨਹੀਂ ਹੁੰਦਾ, ਤੂੰ ਤੂੰ ਨਾ ਕਰਿਆ ਕਰ, ਵੀ ਮੈਂ ਆਪੇ ਕਰ ਲਿਆ ਕਰੂੰ। ਚੱਲ ਇੰਨਾ ਕੁ ਗੱਲਬਾਤ ਹੋਈ ਤੇ ਉਹਨੇ ਸੋਚਿਆ ਵੀ ਇਹ ਤਾਂ ਮੰਨਦਾ ਹੀ ਨਹੀਂ। ਉਹਨੇ ਪਿਆਰ ਨਾਲ ਬਣਾ ਕੇ ਦੇਖਿਆ, ਉਸ ਤੋਂ ਬਾਅਦ ਉਹਨੇ ਲੜ ਲੁੜ ਕੇ ਵੀ ਵੇਖਿਆ, ਪਰ ਜੱਗੀ ਨਾ ਮੰਨਿਆ। ਤੇ ਉਸ ਤੋਂ ਬਾਅਦ ਨਾ ਇੱਕ ਦਿਨ ਉਹ ਬਿਨਾਂ ਦੱਸੇ ਘਰ ਛੱਡ ਕੇ ਚਲੀ ਗਈ। ਜੱਗੀ ਨੇ ਉਡੀਕਿਆ ਤੇ ਉਹਨੂੰ ਫੋਨ ਵੀ ਕੀਤਾ, ਪਰ ਉਹਦਾ ਫੋਨ ਨਾ ਲੱਗਿਆ।
ਉਹਦੀ ਤਾਂ ਸਾਰੀ ਰਾਤ ਕੱਢਣੀ ਉਹਨੂੰ ਔਖੀ ਹੋ ਗਈ ਹਨਾ, ਵੀ ਅੱਗੇ ਤਾਂ ਚੱਲ ਲੇਟ ਆਉਂਦੀ ਸੀ ਕਈ ਵਾਰੀ, ਵੀ ਹੁਣ ਤਾਂ ਆਈ ਨਹੀਂ। ਤੇ ਉਹ ਅਗਲੇ ਦਿਨ ਜਦੋਂ ਦਿਨ ਚੜ੍ਹਿਆ, ਬੈਂਕ ਦੇ ਵਿੱਚ ਗਿਆ ਪਤਾ ਕਰਨ ਜਿੱਥੇ ਉਹ ਨੌਕਰੀ ਜਾਂਦੀ ਸੀ, ਤਾਂ ਉਹਨਾਂ ਨੇ ਦੱਸਿਆ ਕਿ ਕੱਲ੍ਹ ਤਾਂ ਉਹ ਆਈ ਨਹੀਂ ਡਿਊਟੀ ਤੇ, ਉੱਥੇ ਛੁੱਟੀ ਭਰਾਈ ਹੋਈ ਸੀ। ਤੇ ਉਹਨੂੰ ਫਿਕਰ ਹੋ ਗਿਆ ਵੀ ਇਹ ਕੀ ਗੱਲ ਬਣੀ। ਉਹਨੇ ਜਦੋਂ ਉੱਥੇ ਜਿਹੜਾ ਸਟਾਫ ਸੀ ਉਹਦੇ ਨਾਲ ਗੱਲ ਕੀਤੀ ਹਨਾ, ਉੱਥੇ ਨਾ ਇੱਕ ਪੀਅਨ ਸੀ, ਪੀਅਨ ਕਹਿ ਲਓ ਜਾਂ ਜਿਹੜੇ ਚਾਹ ਪਾਣੀ ਕਰਦੇ ਹੈਗੇ, ਉੱਥੇ ਉਹ ਕੋਈ ਹੈਗਾ ਸੀਗਾ ਮੁੰਡਾ, ਉਹਨੂੰ ਪੁੱਛਿਆ ਤਾਂ ਉਹ ਕਹਿੰਦਾ ਵੀ ਵੀਰੇ ਮੈਨੂੰ ਗੱਲ ਕਹਿੰਦੇ ਨੂੰ ਵੈਸੇ ਔਖਾ ਲੱਗ ਰਿਹਾ, ਪਰ ਜਿਹੜੀ ਔਰਤ ਦੀ ਤੁਸੀਂ ਗੱਲ ਕਰਦੇ ਹੋ ਰਾਣੀ ਦੀ, ਵੀ ਉਹ ਨਾ ਜਿਹੜਾ ਆਪਣੇ ਕੋਈ ਇੱਥੇ ਲੱਗਿਆ ਹੋਇਆ ਸੀ ਨਾਲ ਹੀ ਕਰਮਚਾਰੀ, ਵੀ ਉਹਦੇ ਨਾਲ ਉਹਦੀ ਜ਼ਿਆਦਾ ਬੈਠਣੀ ਉੱਠਣੀ ਸੀ, ਵੀ ਸਾਰੇ ਸਟਾਫ ਨੂੰ ਇਸ ਗੱਲ ਦਾ ਪਤਾ ਸੀ ਵੀ ਉਹਦੇ ਨਾਲ ਕਈ ਵਾਰੀ ਉਹ ਚਲੀ ਵੀ ਜਾਂਦੀ ਸੀ, ਪਹਿਲਾਂ ਚਲੀ ਜਾਂਦੀ ਸੀ, ਤੇ ਵੀ ਉਹ ਬੰਦਾ ਵੀ ਕੋਈ ਬਾਹਲਾ ਚੱਜ ਦਾ ਨਹੀਂ ਸੀ, ਵੀ ਇੱਕ ਦੋ ਵਾਰੀ ਮੈਨੇਜਰ ਸਾਹਿਬ ਨੇ ਇਹਨਾਂ ਨੂੰ ਬੁਲਾ ਕੇ ਡਾਂਟਿਆ ਵੀ ਸੀ ਵੀ ਇਹ ਕੰਮ ਕੁੰਮ 'ਚ ਘੱਟ ਧਿਆਨ ਦਿੰਦੇ ਸੀ, ਵੀ ਪਰ ਉਹਨੇ ਕਦੇ ਗੱਲ ਨਹੀਂ ਗੌਲੀ ਸੀ ਵੀ ਤੁਸੀਂ ਤਾਂ ਕਦੇ ਆਏ ਨਹੀਂ, ਵੀ ਮੈਂ ਤਾਂ ਤੁਹਾਨੂੰ ਵੇਖਿਆ ਹੀ ਅੱਜ ਆ, ਵੀ ਮੈਨੂੰ ਤਾਂ ਪਤਾ ਹੀ ਹੋਣ ਲੱਗਿਆ ਵੀ ਤੁਸੀਂ ਇਹਦੇ ਪਤੀ ਹੋ, ਵੀ ਉਹਦੇ ਨਾਲ ਨਾ ਕਿਤੇ ਆਸੇ-ਪਾਸੇ ਗਈ ਹੋਵੇ। ਤੇ ਇਹ ਗੱਲ ਸੁਣ ਕੇ ਉਹਨੂੰ ਤਾਂ ਬੜੀ ਸ਼ਰਮਿੰਦਗੀ ਹੋਈ ਤੇ ਉਹਦੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਵੀ ਆਹ ਕੀ ਗੱਲ ਹੋ ਗਈ, ਵੀ ਇਹ ਇਸ ਲੈਵਲ ਤੇ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਸੀ। ਤੇ ਉਸ ਤੋਂ ਬਾਅਦ ਦੁਪਹਿਰੇ ਜੇ ਉਹ ਫੇਰ ਆਉਂਦਾ ਦੁਬਾਰਾ, ਤੇ ਰਾਣੀ ਜਿਹੜੀ ਡਿਊਟੀ ਤੇ ਹੁੰਦੀ ਆ, ਤੇ ਉੱਥੇ ਉਹਨੂੰ ਕਹਿੰਦਾ ਵੀ ਰਾਣੀ ਤੂੰ ਕੱਲ੍ਹ ਘਰ ਨਹੀਂ ਆਈ, ਵੀ ਮੈਂ ਤਾਂ ਤੈਨੂੰ ਉਡੀਕਿਆ। ਉਹ ਕਹਿੰਦੀ ਵੀ ਮੈਂ ਤੈਨੂੰ ਪਿਆਰ ਨਾਲ ਕਿਹਾ ਸੀ ਕਿ ਮੈਨੂੰ ਤਲਾਕ ਦੇ ਦੇ, ਤੂੰ ਨਹੀਂ ਮੰਨਿਆ, ਤੂੰ ਭੁੱਲ ਜਾ ਹੁਣ ਮੈਂ ਕਦੇ ਤੇਰੇ ਘਰ ਵੀ ਆਉਂਗੀ, ਵੀ ਮੈਂ ਤਾਂ ਕਿਸੇ ਹੋਰ ਨੂੰ ਪਿਆਰ ਕਰਦੀ ਆ, ਮੇਰੇ ਨਾਲ ਹੀ ਇੱਥੇ ਜੌਬ ਕਰਦਾ, ਪੜ੍ਹਿਆ ਲਿਖਿਆ, ਉਹਨੂੰ ਸਾਰੇ ਮੈਨਰ ਆ, ਮੈਂ ਤਾਂ ਉਹਦੇ ਨਾਲ ਹੀ ਰਹੂੰਗੀ। ਕਹਿੰਦਾ ਵੀ ਦੇਖ ਰਾਣੀ, ਇਹ ਗੱਲਾਂ ਨਾ ਆਪਾਂ ਨੂੰ ਆਪਣੇ ਪਰਿਵਾਰਾਂ ਦੀਆਂ ਔਰਤਾਂ ਨੂੰ ਸ਼ੋਭਾ ਨਹੀਂ ਦਿੰਦੀਆਂ, ਵੀ ਤੂੰ ਇੰਨੀ ਵੱਡੀ ਗੱਲ ਇੱਕ ਮਿੰਟ 'ਚ ਕਹਿਤੀ, ਵੀ ਤੂੰ ਇਹ ਸੋਚਿਆ ਵੀ ਮੇਰੇ ਤੇ ਕੀ ਬੀਤੂਗੀ। ਉਹ ਕਹਿੰਦੀ ਵੀ ਵੇਖ, ਵੀ ਮੈਨੂੰ ਇਮੋਸ਼ਨਲੀ ਬਲੈਕਮੇਲ ਕਰਨ ਦੀ ਕੋਸ਼ਿਸ਼ ਨਾ ਕਰ, ਨਾ ਮੇਰੇ ਦਿਲ 'ਚ ਤੇਰੇ ਪ੍ਰਤੀ ਕੋਈ ਅੱਜ ਪਿਆਰ ਆ ਨਾ ਕੱਲ੍ਹ ਸੀ, ਵੀ ਜਿਹਦੇ ਨਾਲ ਮੇਰਾ ਪਿਆਰ ਸੀ ਮੈਂ ਉਹਦੇ ਨਾਲ ਰਹਿਣਾ ਚਾਹੁੰਦੀ ਆ, ਵੀ ਤੈਨੂੰ ਕੀ ਇਤਰਾਜ਼ ਆ। ਉਹ ਕਹਿੰਦਾ ਵੀ ਚੱਲ ਫਿਰ ਠੀਕ ਹੈ, ਤੇਰੀ ਮਰਜ਼ੀ ਆ, ਵੀ ਮੈਂ ਰੋਕ ਵੀ ਨਹੀਂ ਸਕਦਾ, ਕਿਉਂਕਿ ਇਹ ਗੱਲ ਹੈਗੀ ਆ ਵੀ ਜੇ ਕੋਈ ਇਨਸਾਨ ਸਾਡੇ ਤੋਂ ਦੂਰ ਜਾਣਾ ਚਾਹੇ ਤੇ ਅਸੀਂ ਉਹਨੂੰ ਪਿਆਰ ਨਾਲ ਜਾਂ ਵਾਸਤੇ ਪਾ ਕੇ ਰੱਖ ਨਹੀਂ ਸਕਦੇ, ਜੇ ਉਹਨੇ ਜਾਣਾ ਤਾਂ ਉਹਨੇ ਚਲੇ ਹੀ ਜਾਣਾ। ਚਲੋ ਭਾਈ ਚਲੀ ਗਈ। ਤੇ ਇਸ ਗੱਲ ਦਾ ਨਾ ਜੱਗੀ ਨੂੰ ਕਾਫੀ ਸਦਮਾ ਲੱਗਿਆ, ਉਹਨੂੰ ਸ਼ਰਮ ਵੀ ਆਈ। ਹੁਣ ਜਿਹੜੇ ਸਮਾਜ ਦੇ ਵਿੱਚ ਆਪਾਂ ਰਹਿੰਦੇ ਆ, ਉਸ ਸਮਾਜ ਦੇ ਵਿੱਚ ਜਦੋਂ ਕੋਈ ਸਮਾਜ ਦੀਆਂ ਗੱਲਾਂ ਤੋਂ ਬਾਹਰੀ ਹੋ ਕੇ ਚੱਲਦਾ, ਉਹਦਾ ਅਸਰ ਸਾਰੇ ਪਰਿਵਾਰ ਤੇ ਪੈਂਦਾ, ਸਾਰੇ ਪਰਿਵਾਰ ਦੀ ਮਾਣ ਮਰਿਆਦਾ ਤੇ ਪੈਂਦਾ। ਇੱਕ ਸਾਡੇ ਲੋਕ ਇਦਾਂ ਦੇ ਆ ਵੀ ਉਹ ਤਾਂ ਜਾਣ ਵਾਲੀ ਗਈ, ਜਿਹੜਾ ਚਲਿਆ ਜਾਂਦਾ ਧੀ ਪੁੱਤ ਮਾੜਾ ਨਿਕਲ ਜਾਂਦਾ, ਨੂੰਹ ਕਿਸੇ ਦੀ ਮਾੜੀ ਨਿਕਲ ਜਾਂਦੀ ਆ, ਉਹ ਤਾਂ ਚਲੀ ਜਾਂਦੀ ਆ, ਪਰ ਜਿਹੜਾ ਉਹਦਾ ਪਿੱਛੇ ਪਰਿਵਾਰ ਹੁੰਦਾ, ਲੋਕ ਉਹਦਾ ਜਿਉਣਾ ਦੁੱਭਰ ਕਰ ਦਿੰਦੇ ਆ। ਹੁਣ ਲੋਕ ਉਹਨੂੰ ਚਿਹੇਡਾਂ ਕਰਨ ਵੀ ਤੈਨੂੰ ਪਤਾ ਨਹੀਂ ਸੀ, ਤੂੰ ਤਾਂ ਜਮੀ ਉੱਲੂ ਬਣ ਗਿਆ, ਤੂੰ ਉਹਨੂੰ ਪੜ੍ਹਾਇਆ ਲਿਖਾਇਆ, ਜਦੋਂ ਉਹ ਇਹੋ ਜਿਹੇ ਫੈਸ਼ਨ ਕਰਕੇ ਜਾਂਦੀ ਸੀ ਤੈਨੂੰ ਉਦੋਂ ਨਹੀਂ ਸੀ ਪਤਾ ਲੱਗਦਾ, ਤੂੰ ਕੋਈ ਅੰਨ੍ਹਾ ਸੀ। ਉਹਨੂੰ ਵਿਚਾਰੇ ਨੂੰ ਨਾ ਇਦਾਂ ਕਰ ਕਰਕੇ ਮੈਂਟਲੀ ਟੌਰਚਰ, ਤੇ ਉਹ ਤਾਂ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, ਤੇ ਉਹ ਤਾਂ ਅੰਦਰ ਹੀ ਪਿਆ ਰਿਹਾ ਕਰੇ।
ਤੇ ਇੱਕ ਦਿਨ ਨਾ ਉਹਦੇ ਕੋਈ ਖੇਤ ਦਾ ਗੁਆਂਢੀ ਸੀ ਜਿਹੜਾ, ਉਹਨੇ ਸੋਚਿਆ ਵੀ ਅੱਗੇ ਤਾਂ ਇਹ ਖੇਤ ਰੋਜ਼ ਗੇੜਾ ਮਾਰਦਾ, ਵੀ ਹੁਣ ਆਉਂਦਾ ਕਿਉਂ ਨਹੀਂ ਜੱਗੀ? ਤੇ ਉਹ ਨਾਲ ਦੇ ਪਿੰਡ ਦਾ ਸੀ ਉਹਦੇ ਖੇਤ ਦਾ ਗੁਆਂਢੀ, ਜਿਵੇਂ ਦੋ ਪਿੰਡਾਂ ਦੇ ਖੇਤ ਨਾਲ ਲੱਗਦੇ ਹੁੰਦੇ ਆ। ਤੇ ਉਹ ਕਹਿੰਦਾ ਵੀ ਮੈਂ ਪਤਾ ਤਾਂ ਕਰਾਂ ਵੀ ਆਇਆ ਕਿਉਂ ਨਹੀਂ, ਵੀ ਫਸਲ ਵੀ ਸੁੱਕੀ ਜਾਂਦੀ ਆ। ਚਲ ਭਈ ਉਹ ਉਹਨਾਂ ਦੇ ਘਰੇ ਆ ਗਿਆ। ਘਰੇ ਆਇਆ ਤੇ ਉਹ ਉਹਨੇ ਦਰਵਾਜ਼ਾ ਖੜਕਾਇਆ। ਜਦੋਂ ਜੱਗੀ ਅੰਦਰ ਪਿਆ ਸੀ, ਉਹਨੇ ਅੰਦਰ ਬੁਲਾ ਲਿਆ। ਅੰਦਰ ਜਾ ਕੇ ਉਹ ਉਹਨੂੰ ਕਹਿੰਦਾ ਵੀ ਯਾਰ ਅੱਗੇ ਤਾਂ ਤੂੰ ਖੇਤ ਇੰਨੇ ਇੰਨੇ ਗੇੜੇ ਮਾਰਦਾ ਸੀ, ਵੀ ਹੁਣ ਤਾਂ ਮੈਨੂੰ ਚਾਰ ਪੰਜ ਦਿਨ ਹੋ ਗਏ ਮੈਂ ਤੈਨੂੰ ਖੇਤ ਹੀ ਨਹੀਂ ਵੇਖਿਆ, ਵੀ ਕੀ ਗੱਲ ਹੋ ਗਈ? ਉਹ ਕਹਿੰਦਾ ਵੀ ਮੈਂ ਤੈਨੂੰ ਕੀ ਦੱਸਾਂ। ਕਹਿੰਦਾ ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਮੈਂ ਤੈਨੂੰ ਦੱਸਾਂ ਕਿ ਨਾ। ਉਹ ਕਹਿੰਦਾ ਵੀ ਦੇਖ, ਆਪਣੀ ਬਾਹਲੀ ਲਿਹਾਜ਼ ਤਾਂ ਹੈ ਨਹੀਂ, ਪਰ ਇੰਨੀ ਕੁ ਸਾਂਝ ਤਾਂ ਆਪਣੀ ਹੈਗੀ ਆ ਨਾ, ਵੀ ਆਪਾਂ ਇੱਕ ਦੂਜੇ ਨੂੰ ਮਿਲਦੇ ਆ, ਵੀ ਜੇ ਮੈਨੂੰ ਤੇਰੀ ਫਿਕਰ ਹੋਈ ਮੈਂ ਫੇਰ ਹੀ ਆਇਆ, ਵੀ ਤੂੰ ਮੈਨੂੰ ਗੱਲ ਦੱਸ। ਉਹ ਉਹਨੂੰ ਦੱਸਦਾ ਵੀ ਇਸ ਤਰ੍ਹਾਂ ਮੇਰੇ ਘਰ ਵਾਲੀ ਨੇ ਮੇਰੇ ਨਾਲ ਬੇਵਫਾਈ ਕੀਤੀ, ਵੀ ਮੈਂ ਤਾਂ ਉਹ ਤੇ ਬਹੁਤ ਭਰੋਸਾ ਕਰਦਾ ਸੀ, ਵੀ ਠੀਕ ਆ ਉਹ ਇੰਟੈਲੀਜੈਂਟ ਸੀ, ਮੈਂ ਉਹਨੂੰ ਪੜ੍ਹਾਇਆ, ਉਹਨੂੰ ਨੌਕਰੀ ਲੱਗੀ ਤੇ ਮੁੜ ਕੇ ਉਹ ਬਦਲ ਗਈ। ਤੇ ਉਹ ਕਹਿੰਦਾ ਵੀ ਇਹ ਤਾਂ ਬਹੁਤ ਗਲਤ ਗੱਲ ਹੋਈ। ਕਹਿੰਦਾ ਚੱਲ ਐਂ ਕਰ, ਉਹ ਤਾਂ ਗਈ, ਵੀ ਹੁਣ ਉਹਦਾ ਤਾਂ ਕੋਈ ਹੱਲ ਹੀ ਨਹੀਂ, ਜਿਹੜਾ ਬੰਦਾ ਆਪਦੀ ਮਰਜ਼ੀ ਨਾਲ ਗਿਆ ਵੀ ਉਹਦੇ ਨਾਲ ਕਿਹੜਾ ਕਿਸੇ ਨੇ ਧੱਕੇਸ਼ਾਹੀ ਕੀਤੀ ਆ, ਵੀ ਨਾ ਹੀ ਤੂੰ ਉਹਨੂੰ ਮੋੜ ਕੇ ਲਿਆ ਸਕੇ। ਕੋਈ ਨਾ, ਉਹਨੂੰ ਕਦੇ ਨਾ ਕਦੇ ਇਸ ਗੱਲ ਦਾ ਅਹਿਸਾਸ ਜ਼ਰੂਰ ਹੋਊ, ਪਰ ਜੇ ਤੂੰ ਉਹਦੇ ਗਮ 'ਚ ਏਦਾਂ ਹੀ ਪਿਆ ਰਿਹਾ ਤਾਂ ਤੂੰ ਪਾਗਲ ਹੋ ਜਾਣਾ। ਤੂੰ ਐਂ ਕਰ, ਮੈਂ ਨਾ ਕਹਿੰਦਾ ਮੇਰਾ ਕੋਈ ਦੋਸਤ ਆ ਬਾਹਰੋਂ ਆਇਆ, ਕਹਿੰਦਾ ਉਹਨੇ ਮੈਨੂੰ ਨਾ ਇੱਕ ਛੋਟਾ ਜਿਹਾ ਬਿਜ਼ਨਸ ਕਰਨ ਬਾਰੇ ਕਿਹਾ ਵੀ ਤੂੰ ਬਿਜ਼ਨਸ ਕਰ ਲਾ। ਕਹਿੰਦਾ ਵੀ ਮੈਂ ਉਸ ਬਿਜ਼ਨਸ ਦੇ ਵਿੱਚ ਮੈਨੂੰ ਹਿੱਸੇਦਾਰ ਚਾਹੀਦਾ। ਕਹਿੰਦਾ ਤੂੰ ਐਂ ਕਰ, ਮੇਰੇ ਨਾਲ ਹਿੱਸਾ ਪਾ ਲਾ। ਉਹ ਕਹਿੰਦਾ ਵੀ ਤੂੰ ਬਿਜ਼ਨਸ ਦੇ ਹਿੱਸੇ ਦੀਆਂ ਗੱਲਾਂ ਕਰਦਾ, ਵੀ ਮੇਰੇ ਕੋਲ ਕਿੱਥੇ ਪੈਸਾ ਗਾ, ਵੀ ਮੇਰੇ ਕੋਲ ਪੈਸੇ ਹੈ ਨਹੀਂ। ਉਹ ਕਹਿੰਦਾ ਐਂ ਕਰ ਵੀ ਜੇ ਤੈਨੂੰ ਬੁਰਾ ਨਾ ਲੱਗੇ ਤਾਂ ਤੂੰ ਆਪਣਾ ਇੱਕ ਕਿੱਲਾ ਮੇਰੇ ਕੋਲ ਗਹਿਣੇ ਕਰ ਦੇ, ਇੱਕ ਸਾਲ ਲਈ ਕਰ ਦੇ ਤੇ ਮੈਥੋਂ ਪੈਸੇ ਲੈ ਲਾ, ਉਹੀ ਪੈਸੇ ਤੂੰ ਆਪਣੇ ਬਿਜ਼ਨਸ ਦੇ ਵਿੱਚ ਇਨਵੈਸਟ ਕਰ ਲਾ। ਚਲੋ ਭਈ ਉਹਨੂੰ ਨਾ ਉਹਦੀ ਗੱਲ ਚੰਗੀ ਲੱਗੀ ਤੇ ਉਹਨੇ ਉਹਦੇ ਨਾਲ ਬਿਜ਼ਨਸ ਜਿਹੜਾ ਸ਼ੇਅਰ ਕਰ ਲਿਆ। ਉਹਨਾਂ ਨੇ ਛੋਟਾ ਜਿਹਾ ਬਿਜ਼ਨਸ ਚਲਾਇਆ। ਉਹ ਬਿਜ਼ਨਸ ਇੰਨਾ ਚੱਲਿਆ ਉਹਨਾਂ ਦਾ, ਜਦੋਂ ਬੰਦਾ ਕਿਸੇ ਬਿਜ਼ਨਸ ਦੇ ਵਿੱਚ ਪੈਰ ਧਰਦਾ ਨਾ, ਉਹ ਐਕਸਪਰਟ ਹੋ ਜਾਂਦਾ, ਫਿਰ ਪੜ੍ਹਾਈ ਦੀਆਂ ਡਿਗਰੀਆਂ ਦੀ ਲੋੜ ਨਹੀਂ ਹੁੰਦੀ। ਹੌਲੀ ਹੌਲੀ ਉਹਨਾਂ ਨੇ ਇੱਕ ਥਾਂ ਬਿਜ਼ਨਸ ਸ਼ੁਰੂ ਕੀਤਾ, ਫਿਰ ਕਿਤੇ ਹੋਰ ਕਰ ਲਿਆ। ਇੱਦਾਂ ਜਦੋਂ ਪ੍ਰੋਫਿਟ ਵੱਧਦਾ ਰਿਹਾ, ਉਹ ਵਿੱਚ ਹੀ ਇਨਵੈਸਟਮੈਂਟ ਕਰਕੇ ਆਪਦਾ ਬਿਜ਼ਨਸ ਵਧਾਈ ਗਏ। ਤੇ ਇੱਕ ਦਿਨ ਨਾ ਤਿੰਨ ਸਾਲਾਂ ਬਾਅਦ ਉਹਨਾਂ ਦਾ ਬਿਜ਼ਨਸ ਇੰਨੀ ਮਤਲਬ ਉਚਾਈ ਤੇ ਪਹੁੰਚਿਆ ਤੇ ਉਹ ਵਧੀਆ ਬਿਜ਼ਨਸਮੈਨ ਬਣ ਗਏ। ਉਹਨੇ ਆਪਦੀ ਜਿਹੜੀ ਜ਼ਮੀਨ ਸੀ ਉਹ ਵੀ ਛੁਡਾ ਲਈ ਤੇ ਉਹਦਾ ਕਰਜ਼ਾ ਵੀ ਮੋੜਤਾ ਤੇ ਉਹ ਵਧੀਆ ਠਾਠ ਬਾਠ ਨਾਲ ਰਹਿਣ ਲੱਗਿਆ। ਇੱਕ ਗੱਲ ਆ ਕਿ ਜੇ ਕੋਈ ਸਾਨੂੰ ਧੋਖਾ ਦੇ ਕੇ ਇਸ ਕਰਕੇ ਛੱਡ ਕੇ ਜਾਂਦਾ ਵੀ ਤੂੰ ਤਾਂ ਨਿਕੰਮਾ, ਤੂੰ ਕਿਸੇ ਕੰਮ ਦਾ ਨਹੀਂ, ਤਾਂ ਸਾਨੂੰ ਮਿਹਨਤ ਕਰਨੀ ਚਾਹੀਦੀ ਆ, ਉੱਪਰ ਉੱਠਣਾ ਚਾਹੀਦਾ। ਇਹ ਨਹੀਂ ਹੈਗਾ ਕਿ ਜੇ ਅਸੀਂ ਘੱਟ ਪੜ੍ਹੇ ਲਿਖੇ ਆ ਤਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਉਹਨੇ ਪੂਰਾ ਹੌਸਲਾ ਕੀਤਾ ਤੇ ਉਹਨੇ ਸੋਚਿਆ ਵੀ ਜਿਹੜੀ ਗੱਲ ਕਰਕੇ ਮੈਨੂੰ ਮੇਰੀ ਪਤਨੀ ਛੱਡ ਕੇ ਗਈ ਆ, ਮੈਂ ਇਹ ਗੱਲ ਆਪਦੇ 'ਚ ਰਹਿਣੇ ਨਹੀਂ ਦੇਣੀ, ਵੀ ਮੈਂ ਅੱਗੇ ਵਧਣਾ। ਉਹਨੇ ਇੰਨੀ ਸਖਤ ਮਿਹਨਤ ਕੀਤੀ, ਇੰਨੀ ਦ੍ਰਿੜਤਾ ਨਾਲ ਮਿਹਨਤ ਕੀਤੀ ਕਿ ਉਹ ਇੱਕ ਵਧੀਆ ਬਿਜ਼ਨਸਮੈਨ ਬਣ ਗਿਆ। ਵਧੀਆ ਵੱਡੇ ਲੋਕਾਂ ਨਾਲ ਉਹਦੀ ਬੈਠਣੀ ਉੱਠਣੀ ਹੋ ਗਈ, ਉਹਨੂੰ ਬਹੁਤ ਵਧੀਆ ਕਮਾਈ ਹੋਣ ਲੱਗੀ।
ਜਦੋਂ ਉਹਦੀ ਕਮਾਈ ਹੋਣ ਲੱਗੀ ਵਧੀਆ, ਤੇ ਫਿਰ ਉਹ ਨਾ ਇੱਕ ਦਿਨ ਆਪਣਾ ਕੈਸ਼ ਲੈ ਕੇ ਉਸੇ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਣ ਜਾਂਦਾ। ਜਦੋਂ ਉਹ ਬੈਂਕ ਦੇ ਵਿੱਚ ਗਿਆ, ਜਾ ਕੇ ਹਜੇ ਉਹਨੇ ਐਂਟਰੀ ਕੀਤੀ ਸੀ, ਤਾਂ ਜਿਹੜੀ ਉਹਦੇ ਘਰ ਵਾਲੀ ਹੁੰਦੀ ਆ, ਉਹ ਵੇਖ ਲੈਂਦੀ ਆ। ਉਹਨੂੰ ਐਂ ਹੁੰਦਾ ਵੀ ਇਹ ਮੈਨੂੰ ਲੈਣ ਆਇਆ ਜਾਂ ਮੇਰੀ ਬੇਇੱਜ਼ਤੀ ਕਰਨ ਆਇਆ, ਮੇਰੇ ਨਾਲ ਲੜਨ ਆਇਆ। ਤੇ ਉਹ ਖੜੀ ਹੋ ਕੇ ਗਾਰਡ ਨੂੰ ਕਹਿੰਦੀ ਆ ਵੀ ਇਸ ਬੰਦੇ ਨੂੰ ਬਾਹਰ ਕੱਢੋ ਬੈਂਕ ਤੋਂ, ਇਹਨੂੰ ਕਿਹਨੇ ਇਜਾਜ਼ਤ ਦਿੱਤੀ ਇੱਥੇ ਆਉਣ ਦੀ? ਤਾਂ ਜਦੋਂ ਉਹ ਐਂ ਕਹਿੰਦੀ ਆ ਤਾਂ ਗਾਰਡ ਭੱਜਿਆ ਆਉਂਦਾ, ਉਹ ਕੁਛ ਨਹੀਂ ਬੋਲਦਾ। ਤੇ ਜਿਹੜਾ ਉਹਦੇ ਘਰ ਵਾਲਾ ਹੁੰਦਾ ਜੱਗੀ, ਉਹ ਲੰਘ ਕੇ ਸਿੱਧਾ ਜਿਹੜਾ ਮੈਨੇਜਰ ਹੁੰਦਾ ਬੈਂਕ ਦਾ, ਬੈਂਕ ਮੈਨੇਜਰ, ਉਹਦੇ ਕੈਬਨ 'ਚ ਚਲਿਆ ਜਾਂਦਾ। ਤੇ ਬੈਂਕ ਮੈਨੇਜਰ ਆਪਣੇ ਕੈਬਨ 'ਚੋਂ ਉੱਠ ਕੇ ਉਹਨੂੰ ਭੱਜ ਕੇ ਮਿਲਦਾ, ਉਹਦੇ ਨਾਲ ਹੱਥ ਮਿਲਾਉਂਦਾ। ਤਾਂ ਜਿਹੜੀ ਰਾਣੀ ਹੁੰਦੀ ਆ, ਉਹ ਵੇਖਦੀ ਰਹਿੰਦੀ ਆ। ਉਹ ਕਹਿੰਦੀ ਵੀ ਇਹ ਤਾਂ ਅਨਪੜ੍ਹ ਗਵਾਰ ਸੀ, ਵੀ ਬੈਂਕ ਮੈਨੇਜਰ ਨਾਲ ਇਹਦੀ ਜਾਣ ਪਛਾਣ ਇੰਨੀ ਕਿਵੇਂ? ਚਲੋ ਉਹ ਬਹਿੰਦਾ, ਬੈਂਕ ਮੈਨੇਜਰ ਚਾਹ ਪਾਣੀ ਮੰਗਾਉਂਦਾ ਉਹਦੇ ਵਾਸਤੇ। ਚਾਹ ਪਾਣੀ ਮੰਗਾ ਕੇ ਤੇ ਚਲੋ ਆਪਦਾ ਕੈਸ਼ ਜਮ੍ਹਾਂ ਕਰਾ ਕੇ ਚਲਿਆ ਜਾਂਦਾ। ਜਦੋਂ ਉਹ ਬਾਹਰ ਜਾਣ ਲੱਗਦਾ ਤਾਂ ਰਾਣੀ ਵੀ ਉੱਠ ਕੇ ਉਹਦੇ ਪਿੱਛੇ ਆ ਜਾਂਦੀ ਆ, ਤੇ ਉਹ ਗੱਡੀ 'ਚ ਆ ਕੇ ਬੈਠਣ ਲੱਗਦਾ ਤੇ ਉਹਨੂੰ ਕਹਿੰਦੀ, ਜੱਗੀ ਮੇਰੀ ਗੱਲ ਸੁਣਿਓ। ਉਹਦੀ ਕੋਈ ਗੱਲ ਨਹੀਂ ਸੁਣਦਾ ਤੇ ਉਹ ਚਲਿਆ ਜਾਂਦਾ। ਜਦੋਂ ਉਹ ਚਲਿਆ ਗਿਆ ਤਾਂ ਉਹ ਜਿਹੜਾ ਸਿਕਿਉਰਿਟੀ ਗਾਰਡ ਆ, ਉਹਨੂੰ ਪੁੱਛਦੀ ਆ ਕਿ ਇਹ ਬੰਦਾ ਕਿੱਥੇ ਰਹਿੰਦਾ, ਤੁਹਾਨੂੰ ਪਤਾ? ਕਿਉਂਕਿ ਉਸ ਘਰ ਚੋਂ ਉਹਨੇ ਕਿਤੇ ਹੋਰ ਰਿਹਾਇਸ਼ ਕਰ ਲਈ ਸੀ, ਸ਼ਹਿਰ 'ਚ ਰਹਿਣ ਲੱਗ ਗਿਆ ਸੀ। ਉਹ ਕਹਿੰਦਾ ਵੀ ਮੈਨੂੰ ਤਾਂ ਨਹੀਂ ਪਤਾ ਮੈਡਮ, ਪਰ ਮੈਨੇਜਰ ਸਾਹਿਬ ਨਾਲ ਇਹਦੀ ਜਾਣੀ ਆਉਣੀ ਹੈਗੀ ਆ, ਵੀ ਸ਼ਾਇਦ ਤੁਸੀਂ ਕਦੇ ਧਿਆਨ ਨਹੀਂ ਦਿੱਤਾ, ਇਹ ਪਹਿਲਾਂ ਵੀ ਆਇਆ ਇੱਕ ਦੋ ਵਾਰ। ਤੇ ਚਲੋ ਮੈਨੇਜਰ ਸਾਹਿਬ ਕੋਲ ਜਾਂਦੀ ਆ ਵੀ ਮੈਨੇਜਰ ਸਾਹਿਬ, ਜਿਹੜਾ ਬੰਦਾ ਹੁਣੇ ਹੁਣ ਗਿਆ ਜੱਗੀ ਨਾਂ ਦਾ, ਵੀ ਇਹਨੂੰ ਤੁਸੀਂ ਜਾਣਦੇ ਹੋ? ਉਹ ਕਹਿੰਦਾ ਵੀ ਹਾਂ, ਮੈਂ ਚੰਗੀ ਤਰ੍ਹਾਂ ਜਾਣਦਾ। ਉਹ ਕਹਿੰਦਾ ਵੀ ਕਿਵੇਂ ਸੀ? ਕਹਿੰਦੀ ਵੀ ਮੈਨੂੰ ਉਹਦਾ ਐਡਰੈਸ ਚਾਹੀਦਾ ਸੀ। ਹੁਣ ਬੈਂਕ ਮੈਨੇਜਰ ਨੂੰ ਤਾਂ ਪਤਾ ਨਹੀਂ ਹੁੰਦਾ, ਕਿਉਂਕਿ ਜਦੋਂ ਉਹ ਤਾਂ ਹੁਣ ਪਹਿਲਾਂ ਦੀ ਕੰਮ ਕਰਦੀ ਹੁੰਦੀ ਹੈ ਬੈਂਕ 'ਚ ਤੇ ਮੈਨੇਜਰ ਨਵਾਂ ਆਇਆ ਹੁੰਦਾ, ਉਹਨੂੰ ਪਤਾ ਨਹੀਂ ਸੀ ਉਹਦੀ ਕਹਾਣੀ ਦਾ। ਉਹ ਕਹਿੰਦੀ ਵੀ ਮੈਨੂੰ ਕੰਮ ਹੈ, ਵੀ ਮੈਂ ਉਹਨੂੰ ਮਿਲਣਾ ਚਾਹੁੰਦੀ ਆ। ਉਹ ਕਹਿੰਦਾ ਵੀ ਇਹੋ ਜਿਹਾ ਤੈਨੂੰ ਕੀ ਕੰਮ ਆ, ਵੀ ਮੈਂ ਕਿਉਂ ਐਡਰੈਸ ਦੇਵਾਂ, ਹਨਾ, ਵੀ ਕੋਈ ਗੱਲ ਦੱਸ ਮੈਨੂੰ। ਉਹ ਕਹਿੰਦੀ ਵੀ ਗੱਲ ਮੈਂ ਤੁਹਾਨੂੰ ਫੇਰ ਦੱਸੂ, ਵੀ ਕਿਰਪਾ ਕਰਕੇ ਮੈਨੂੰ ਐਡਰੈਸ ਦੇ ਦਿਓ। ਚਲੋ ਉਹਨੂੰ ਐਡਰੈਸ ਦੇ ਦਿੰਦਾ ਤੇ ਉਹ ਸ਼ਾਮ ਨੂੰ ਡਿਊਟੀ ਤੋਂ ਬਾਅਦ ਉਹਦੇ ਘਰ ਜਾਂਦੀ ਹੈ ਜੱਗੀ ਦੇ, ਡੋਰ ਬੈਲ ਵਜਾਉਂਦੀ ਹੈ ਤੇ ਜੱਗੀ ਦਰਵਾਜ਼ਾ ਖੋਲ੍ਹਦਾ। ਦਰਵਾਜ਼ਾ ਖੋਲ੍ਹਦਾ ਜਦੋਂ ਤੇ ਉਹਨੂੰ ਕਹਿੰਦੀ, ਜੱਗੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਉਹ ਕਹਿੰਦਾ ਹਾਂਜੀ ਬੋਲੋ। ਕਹਿੰਦੀ ਕੀ ਮੈਂ ਅੰਦਰ ਆ ਸਕਦੀ ਹਾਂ? ਚਲੋ ਅੰਦਰ ਗਈ। ਅੰਦਰ ਜਾ ਕੇ ਜਦੋਂ ਡਰਾਇੰਗ ਰੂਮ ਦੇ ਵਿੱਚ ਬਹਿੰਦੀ ਆ ਤਾਂ ਜੱਗੀ ਅੰਦਰੋਂ ਆਵਾਜ਼ ਮਾਰਦਾ, ਨੀਲਮ ਪਾਣੀ ਲੈ ਕੇ ਆਈ। ਇੱਕ ਬਹੁਤ ਸੋਹਣੀ ਸੁਨੱਖੀ ਕੁੜੀ ਪਾਣੀ ਲੈ ਕੇ ਆਉਂਦੀ ਆ ਟਰੇ 'ਚ ਰੱਖ ਕੇ, ਤੇ ਉਹ ਰਾਣੀ ਨੂੰ ਪਾਣੀ ਦਿੰਦੀ ਆ। ਰਾਣੀ ਬੜੀ ਹੈਰਾਨੀ ਨਾਲ ਉਸ ਕੁੜੀ ਵੱਲ ਵੇਖਦੀ ਆ। ਤੇ ਹੁਣ ਜਦੋਂ ਉਹ ਨੀਲਮ ਕੋਲ ਬਹਿ ਜਾਂਦੀ ਆ ਤੇ ਫਿਰ ਰਾਣੀ ਗੱਲ ਵੀ ਕੀ ਕਰੇ।
ਤੇ ਨੀਲਮ ਜਿਹੜੀ ਹੁੰਦੀ ਆ, ਉਹਨੂੰ ਪਤਾ ਹੁੰਦਾ, ਕਿਉਂਕਿ ਜੱਗੀ ਨੇ ਉਹਨੂੰ ਸਾਰੀ ਗੱਲ ਦੱਸੀ ਹੁੰਦੀ ਆ ਤੇ ਉਹਨੇ ਉਹਦੀ ਫੋਟੋ ਵੀ ਦਿਖਾਈ ਹੁੰਦੀ ਆ ਵੀ ਆਹ ਮੇਰੀ ਪਹਿਲੀ ਪਤਨੀ ਸੀ, ਇਹਨੇ ਮੈਨੂੰ ਇਸ ਤਰ੍ਹਾਂ ਕਰਕੇ ਛੱਡਤਾ ਸੀ। ਸਾਰੀ ਕਹਾਣੀ ਦੱਸ ਕੇ ਉਹਨੇ ਵਿਆਹ ਕਰਵਾਇਆ ਹੁੰਦਾ। ਤਾਂ ਜਿਹੜੀ ਨੀਲਮ ਹੁੰਦੀ ਆ, ਨੀਲਮ ਕਹਿੰਦੀ, ਦੀਦੀ ਤੁਸੀਂ ਅੱਜ ਇੱਥੇ ਕਿਵੇਂ, ਤੁਹਾਨੂੰ ਕਿਹਨੇ ਐਡਰੈਸ ਦਿੱਤਾ ਤੇ ਤੁਹਾਨੂੰ ਇਸ ਘਰ ਦੀ ਯਾਦ ਕਿਵੇਂ ਆ ਗਈ? ਉਹ ਕਹਿੰਦੀ ਵੀ ਨੀਲਮ, ਵੀ ਤੁਸੀਂ ਕੌਣ ਹੋ ਤੇ ਤੁਹਾਨੂੰ ਮੇਰੇ ਬਾਰੇ ਇੰਨਾ ਕਿਵੇਂ ਪਤਾ? ਉਸ ਤੋਂ ਪਹਿਲਾਂ ਕਿ ਨੀਲਮ ਬੋਲਦੀ, ਜੱਗੀ ਬੋਲਿਆ। ਜੱਗੀ ਕਹਿੰਦਾ ਵੀ ਇਹ ਮੇਰੀ ਪਤਨੀ ਆ, ਇਹਨੂੰ ਸਾਰਾ ਕੁਝ ਮੈਂ ਦੱਸਿਆ ਹੋਇਆ, ਵੀ ਹੁਣ ਤੁਸੀਂ ਦੱਸੋ ਕੀ ਕਰਨ ਆਏ ਹੋ? ਉਹ ਕਹਿੰਦੀ ਵੀ ਮੈਂ ਕਰਨ ਤਾਂ ਕੁਛ ਨਹੀਂ ਆਈ, ਬਸ ਮੈਂ ਤਾਂ ਆਪਣੀ ਗਲਤੀ ਦਾ ਪਛਤਾਵਾ ਕਰਨ ਆਈ ਆ, ਮੈਂ ਤੇਰੇ ਤੋਂ ਹੱਥ ਜੋੜ ਕੇ ਮਾਫੀ ਮੰਗਦੀ ਆ। ਉਹ ਕਹਿੰਦਾ ਵੀ ਬੈਂਕ ਦੇ ਵਿੱਚ ਤਾਂ ਤੂੰ ਕੱਲ ਮੇਰੀ ਬੇਇੱਜ਼ਤੀ ਕਰਵਾਉਂਦੀ ਸੀ, ਗਾਰਡ ਤੋਂ ਮੈਨੂੰ ਕਢਵਾਉਂਦੀ ਸੀ ਬਾਂਹ ਫੜ ਕੇ। ਕਹਿੰਦੀ ਵੀ ਮੈਂ ਨਾ ਐਕਚੁਅਲੀ ਡਰ ਗਈ ਸੀ, ਕਹਿੰਦੀ ਮੈਨੂੰ ਇਹ ਲੱਗਿਆ ਸੀ ਵੀ ਸ਼ਾਇਦ ਤੁਸੀਂ ਮੇਰੀ ਉੱਥੇ ਇਨਸਲਟ ਕਰਨ ਆਏ ਹੋ ਸਾਰੇ ਸਟਾਫ ਦੇ ਸਾਹਮਣੇ, ਵੀ ਮੈਨੂੰ ਲੜਨ ਆਏ ਹੋ ਮੇਰੇ ਨਾਲ, ਵੀ ਮੈਂ ਇਸ ਕਰਕੇ ਘਬਰਾ ਕੇ ਕਹਿਤਾ ਸੀ। ਪਰ ਕਹਿੰਦੀ ਜਦੋਂ ਮੈਂ ਤੁਹਾਡਾ ਦੇਖਿਆ ਬੈਠਣ ਉੱਠਣਾ, ਤੇ ਕਹਿੰਦੀ ਵੀ ਮੈਂ ਇੱਕ ਤਾਂ ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦੀ ਸੀ ਤੇ ਇੱਕ ਨਾ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਚਾਹੁੰਦੀ ਸੀ ਵੀ ਜਿਹਦੇ ਕਰਕੇ ਮੈਂ ਆਪਣਾ ਘਰ ਛੱਡ ਕੇ ਗਈ ਸੀ, ਵੀ ਉਹ ਧੋਖੇਬਾਜ਼ ਨਿਕਲਿਆ, ਵੀ ਉਹਨੇ ਮੈਨੂੰ ਵਿਆਹ ਕਰਾਉਣ ਦਾ ਲਾਰਾ ਲਾਇਆ ਸੀ, ਪਰ ਮੈਨੂੰ ਬਾਅਦ ਚ ਪਤਾ ਲੱਗਿਆ ਵੀ ਉਹ ਆਲਰੇਡੀ ਵਿਆਹਿਆ ਹੋਇਆ ਸੀ ਤੇ ਦੋ ਬੱਚਿਆਂ ਦਾ ਬਾਪ ਸੀ। ਕਹਿੰਦੀ ਵੀ ਮੈਂ ਬੇਵਫਾਈ ਕੀਤੀ ਤੁਹਾਡੇ ਨਾਲ ਤੇ ਮੇਰੇ ਨਾਲ ਵੀ ਅੱਗੋਂ ਧੋਖਾ ਹੋਇਆ। ਕਹਿੰਦੀ ਮੈਂ ਆਪਣੀ ਕੀਤੀ ਦੀ ਸਜ਼ਾ ਭੁਗਤ ਰਹੀ ਹਾਂ, ਪਰ ਕਹਿੰਦੀ ਮੈਂ ਨਾ ਆਪਣੀਆਂ ਨਜ਼ਰਾਂ ਚੋਂ ਗਿਰ ਚੁੱਕੀ ਹਾਂ ਤੇ ਮੈਂ ਤੇਰੇ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ। ਉਹ ਕਹਿੰਦਾ ਵੀ ਦੇਖ ਰਾਣੀ, ਮੈਂ ਕੌਣ ਹੁੰਨਾ ਤੈਨੂੰ ਮਾਫ ਕਰਨ ਵਾਲਾ, ਤੂੰ ਮੈਨੂੰ ਛੱਡ ਕੇ ਗਈ ਤਾਂ ਮੈਂ ਇਸ ਮੁਕਾਮ ਤੇ ਪਹੁੰਚਿਆ। ਜ਼ਿੰਦਗੀ ਹੈ ਜਿਹੜੀ ਇਹ ਚੱਲਦੀ ਰਹਿੰਦੀ ਹੈ, ਕਿਸੇ ਬਿਨਾਂ ਨਹੀਂ ਰੁਕਦੀ। ਜਦੋਂ ਤੂੰ ਗਈ ਸੀ ਮੈਂ ਤੇਰੇ ਕਿੰਨੇ ਤਰਲੇ ਕੀਤੇ ਸੀ, ਤੈਨੂੰ ਸਿਰਫ ਇੱਕ ਗੱਲ ਦੀ ਲੱਗੀ ਰਹਿੰਦੀ ਸੀ ਸਾਰਾ ਦਿਨ ਕਿ ਤੂੰ ਅਨਪੜ੍ਹ ਏਂ, ਤੂੰ ਗਵਾਰ ਏਂ, ਤੈਨੂੰ ਕੱਪੜੇ ਪਾਉਣ ਦਾ ਨਹੀਂ ਪਤਾ। ਕਹਿੰਦਾ ਟਾਈਮ ਹੁੰਦਾ, ਜੇ ਤੂੰ ਮੈਨੂੰ ਸਮਾਂ ਦਿੱਤਾ ਹੁੰਦਾ, ਮੇਰੇ ਨਾਲ ਕਦੇ ਇਸ ਤਰ੍ਹਾਂ ਗੱਲਬਾਤ ਕੀਤੀ ਹੁੰਦੀ, ਆਪਾਂ ਅੱਗੇ ਵਧਣ ਬਾਰੇ ਸੋਚਦੇ, ਤੂੰ ਮੇਰੀ ਕੋਈ ਹੈਲਪ ਕੀਤੀ ਹੁੰਦੀ ਬਿਜ਼ਨਸ ਚਲਾਉਣ 'ਚ। ਕਹਿੰਦੀ ਫਿਰ ਕਹਿੰਦਾ ਜੇ ਮੈਂ ਨਾ ਸਕਸੈਸ ਹੁੰਦਾ ਫਿਰ ਤਾਂ ਤੂੰ ਮੈਨੂੰ ਅਨਪੜ੍ਹ ਪੇਂਡੂ ਗਵਾਰ ਕਹਿੰਦੀ, ਵੀ ਇਸ ਅਨਪੜ੍ਹ ਪੇਂਡੂ ਗਵਾਰ ਨੇ ਹੀ ਤੈਨੂੰ ਬੈਂਕ ਦੀ ਕੁਰਸੀ ਤੇ ਬਿਠਾਇਆ ਸੀ, ਪਰ ਤੂੰ ਮੇਰੇ ਕੀਤੇ ਦੀ ਕੀ ਕਦਰ ਪਾਈ। ਕਹਿੰਦਾ ਮੈਂ ਦੋ ਸਾਲ ਡਿਪਰੈਸ਼ਨ ਦੇ ਵਿੱਚ ਰਿਹਾ, ਡਿਪਰੈਸ਼ਨ ਦੇ ਬਾਵਜੂਦ ਕਹਿੰਦਾ ਮੈਂ ਆਪਦਾ ਬਿਜ਼ਨਸ ਚਲਾਇਆ, ਪਰ ਕਹਿੰਦਾ ਜਦੋਂ ਤੂੰ ਮੈਨੂੰ ਛੱਡ ਕੇ ਚਲੀ ਗਈ ਫਿਰ ਮੈਂ ਤਾਂ ਆਪਣੀ ਜ਼ਿੰਦਗੀ 'ਚ ਅੱਗੇ ਵਧਣਾ ਹੀ ਸੀ ਨਾ। ਕਹਿੰਦਾ ਨੀਲਮ ਆ, ਕਾਫੀ ਅਮੀਰ ਘਰ ਦੀ ਕੁੜੀ ਆ, ਕਹਿੰਦਾ ਪੜ੍ਹੀ ਲਿਖੀ ਵੀ ਆ, ਇੰਟੈਲੀਜੈਂਟ ਵੀ ਆ, ਜੇ ਅੱਜ ਚਾਹੇ ਇਹ ਬੈਂਕ ਮੈਨੇਜਰ ਦੀ ਪੋਸਟ ਤੇ ਸਿਲੈਕਟ ਹੋ ਸਕਦੀ ਆ, ਪਰ ਕਹਿੰਦਾ ਮੈਂ ਇੰਨਾ ਪੈਸਾ ਕਮਾਉਣਾ ਵੀ ਮੈਨੂੰ ਲੋੜ ਨਹੀਂ ਇਹਦੇ ਤੋਂ ਨੌਕਰੀ ਕਰਵਾਉਣ ਦੀ। ਤੇ ਇਸ ਨੇ ਕਦੇ ਮੇਰੀ ਡਿਗਰੀ ਨਹੀਂ ਚੈੱਕ ਕੀਤੀ, ਕਦੇ ਇਹਨੇ ਮੈਨੂੰ ਅਨਪੜ੍ਹ ਪੇਂਡੂ ਗੰਵਾਰ ਨਹੀਂ ਕਿਹਾ, ਮੇਰੀ ਇੰਨੀ ਰਿਸਪੈਕਟ ਕਰਦੀ ਆ ਵੀ ਮੈਂ ਭੁੱਲ ਚੁੱਕਿਆ ਵੀ ਮੇਰੇ ਨਾਲ ਕਦੇ ਬੇਵਫਾਈ ਵੀ ਹੋਈ ਸੀ।
ਤਾਂ ਫਿਰ ਜਿਹੜੀ ਰਾਣੀ ਹੁੰਦੀ ਆ, ਉਹਦੇ ਕੋਲ ਸ਼ਬਦ ਨਹੀਂ ਹੁੰਦੇ। ਉਹ ਉੱਥੋਂ ਚੁੱਪਚਾਪ ਤੁਰ ਆਉਂਦੀ ਆ ਤੇ ਸਾਰੇ ਰਸਤੇ ਉਹ ਇਹੀ ਸੋਚਦੀ ਆਉਂਦੀ ਆ ਕਿ ਹਾਂ ਵੀ ਜੇ ਮੈਂ ਜੱਗੀ ਨਾਲ ਬੇਵਫਾਈ ਕੀਤੀ ਤਾਂ ਉਹ ਇੱਥੋਂ ਤੱਕ ਪਹੁੰਚ ਗਿਆ ਤੇ ਮੇਰੀ ਕੀਤੀ ਦੀ ਸਜ਼ਾ ਮੈਨੂੰ ਮਿਲ ਗਈ। ਹੁਣ ਉਹਦੇ ਕੋਲੇ ਰੋਣ ਤੋਂ ਬਿਨਾਂ ਕੁਝ ਨਹੀਂ ਰਹਿ ਜਾਂਦਾ ਤੇ ਉਹ ਪਛਤਾਉਂਦੀ ਆ ਆਪਣੀ ਗਲਤੀ ਤੇ। ਹਾਂਜੀ ਦੋਸਤੋ, ਆਪਣੀ ਇਸ ਕਹਾਣੀ ਦਾ ਮਕਸਦ ਕਿ ਜੇ ਸਾਡਾ ਪਰਿਵਾਰ ਸਾਡੇ ਤੇ ਯਕੀਨ ਕਰਦਾ, ਸਾਨੂੰ ਅੱਗੇ ਵਧਣ ਵਿੱਚ ਮਦਦ ਕਰਦਾ ਤੇ ਅਸੀਂ ਅੱਗੇ ਵਧ ਗਏ, ਕਿਸੇ ਅਹੁਦੇ ਤੇ ਚਲੇ ਗਏ, ਤਾਂ ਸਾਨੂੰ ਆਪਣੀ ਜਿਹੜੀ ਔਕਾਤ ਨਹੀਂ ਭੁੱਲਣੀ ਚਾਹੀਦੀ। ਕਹਿੰਦੇ ਹੁੰਦੇ ਆ ਕਿ ਆਪਣੇ ਪੈਰ ਆ ਜਿਹੜੇ ਉਹ ਹਮੇਸ਼ਾ ਜ਼ਮੀਨ ਤੇ ਰੱਖਣੇ ਚਾਹੀਦੇ ਆ, ਕਿਉਂਕਿ ਜ਼ਮੀਨ ਤੇ ਜਦੋਂ ਅਸੀਂ ਚੱਲਦੇ ਆ ਤਾਂ ਸਾਨੂੰ ਡਿੱਗਣ ਦਾ ਡਰ ਨਹੀਂ ਰਹਿੰਦਾ। ਜਦੋਂ ਅਸੀਂ ਖੰਭ ਲਾ ਲੈਂਦੇ ਆ ਤੇ ਅੰਬਰਾਂ 'ਚ ਉਡਾਰੀਆਂ ਮਾਰਨ ਲੱਗ ਜਾਂਦੇ ਆ, ਸਾਡੇ 'ਚ ਈਗੋ ਆ ਜਾਂਦੀ ਆ, ਤਾਂ ਫਿਰ ਅੰਬਰਾਂ ਤੋਂ ਬਹੁਤ ਛੇਤੀ ਥੱਲੇ ਆਉਂਦਾ ਬੰਦਾ। ਜੇ ਕਹਾਣੀ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ Subscribe ਕਰਨਾ ਬਿਲਕੁਲ ਨਾ ਭੁੱਲਣਾ। ਕਮੈਂਟ ਬਾਕਸ ਦੇ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਆ ਕਰੋ। ਕਹਾਣੀ ਬੋਲਣ ਵੇਲੇ ਕਾਫੀ ਤਰੁੱਟੀਆਂ ਰਹਿ ਜਾਂਦੀਆਂ, ਥੋੜ੍ਹੀਆਂ ਇਗਨੋਰ ਕਰਿਆ ਕਰੋ, ਕਿਉਂਕਿ ਅਸੀਂ ਦਿਨ ਬ ਦਿਨ ਹੋਰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ। ਤੁਸੀਂ ਮੇਰੇ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।